ਔਰ ਕੀ ਕਿਸ ਤਰ੍ਹਾਂ ਪੁਲਿਸ ਨੇ ਟਰੇਸ ਕੀਤਾ?
ਮਿਤੀ 29 ਦੇ ਵਿੱਚ ਨਾ ਸਾਨੂੰ ਇੱਕ ਸਵੇਰੇ ਉਹਦੀ ਇਨਫੋਰਮੇਸ਼ਨ ਆਈ ਕਿ ਇੱਕ ਘਰ ਦੇ ਵਿੱਚ ਨਾ ਇੱਕ ਬਜ਼ੁਰਗ ਜਿਹਦੀ ਉਮਰ ਕਰੀਬ 65 ਸਾਲ ਹੈ, ਉਹਦੀ ਡੈੱਡ ਬੋਡੀ ਪਈ ਹੋਈ ਹੈ ਔਰ ਕਾਰਨ ਕਲੀਅਰ ਨਹੀਂ ਹੈਗਾ। ਜਦੋਂ ਪੁਲਿਸ ਪਾਰਟੀ ਪਹੁੰਚੀ ਔਰ ਅਸੀਂ ਜੋ ਫਸਟ ਪਹਿਲਾ ਮੁਲਾਜ਼ਾ ਕੀਤਾ ਸੀ ਬੋਡੀ ਦਾ, ਤਾਂ ਸਾਨੂੰ ਲੱਗਿਆ ਦੇਖ ਕੇ ਕਿ ਇਹਦਾ ਕਿਸੇ ਤੇਜ਼ਧਾਰ ਹਥਿਆਰ ਨਾਲ ਮਰਡਰ ਕੀਤਾ ਗਿਆ ਹੋਇਆ ਹੈ, ਕਿਉਂਕਿ ਪੂਰੇ ਘਰ ਦੇ ਵਿੱਚ ਬਲੱਡ ਉੱਥੇ ਖਿਲਾਰਾ ਹੋਇਆ ਸੀ। ਇਹ ਬਜ਼ੁਰਗ ਚਰਨਜੀਤ ਸਿੰਘ ਹੈ, ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ। ਇਹਦੀ ਇੱਕ ਸ਼ਾਪ ਹੈ, ਜਿਹੜਾ ਸ਼ਾਪ ਚਲਾਉਂਦਾ ਹੈ। ਇਹਦੀ ਕੁੜੀ ਵੀ ਹੈ, ਇਕੱਲਾ ਹੀ ਰਹਿੰਦਾ ਹੈ ਔਰ ਸਮਾਜਿਕ ਹੈ, ਲੋਕਾਂ ਦੇ ਵਿੱਚ ਆਉਂਦਾ ਜਾਂਦਾ ਵੀ ਹੈ। ਇਹਦੇ ਰਿਲੇਸ਼ਨਸ ਮੇਂ ਇਹਦੇ ਭਰਾ ਵੀ ਹੈ ਜੋ ਉੱਥੇ ਹੀ ਲੋਕਲੀ ਰਹਿੰਦੇ ਹੈ। ਪਰ ਜਿਹੜਾ ਸਾਡੀ ਟੈਕਨੀਕਲ ਟੀਮ ਨੇ ਬੜਾ ਵਧੀਆ ਕੰਮ ਕੀਤਾ ਹੈ ਕਿ ਉੱਥੇ ਜਦ ਤੁਸੀਂ ਮੌਕੇ ਤੇ ਜਾਓਗੇ ਤਾਂ ਕੋਈ ਇੱਦਾਂ ਕਲੂ ਨਹੀਂ ਸੀ, ਕਿਉਂਕਿ ਤੁਹਾਡਾ ਕੁੰਡਾ ਜਿਹੜਾ ਹੈਗਾ ਘਰ ਦਾ ਨਾ, ਉਹ ਬਾਹਰੋਂ ਬੰਦ ਸੀ। ਤਾਂ ਇੱਦਾਂ ਦੇਖ ਕੇ ਲੱਗਦਾ ਸੀ ਕਿ ਨਹੀਂ, ਬੰਦਾ ਦਾਖਲ ਕੈਸੇ ਹੋ ਸਕਦਾ, ਕਿਉਂਕਿ ਘਰ ਦੇ ਵਿੱਚ ਨਾ ਐਂਟਰੀ ਕੇ ਕੋਈ ਔਰ ਰਾਸਤੇ ਨਹੀਂ, ਇੱਕੋ ਹੀ ਰਸਤਾ ਸੀ। ਸੋ ਸਾਡੀ ਟੈਕਨੀਕਲ ਟੀਮ, CIA team, ਸੁਲਤਾਨਪੁਰ ਲੋਧੀ ਕੀ ਟੀਮ ਨੇ ਨਾ ਬੜੀ ਮਿਹਨਤ ਨਾਲ ਮਤਲਬ dumb data, CCTV camera footage ਔਰ ਹਿਊਮਨ ਇੰਟੈਲੀਜੈਂਸ ਤੋਂ ਇਹ ਕੇਸ ਟਰੇਸ ਕੀਤਾ ਹੈ। ਤੁਹਾਡੀ ਜਾਣਕਾਰੀ ਵਾਸਤੇ, ਚਰਨਜੀਤ ਦੀ ਨਾ ਇੱਕ ਲੇਡੀ ਰੀਟਾ ਜਿਹੜਾ ਨਾਮ ਹੈ, ਜੋ ਜਲੰਧਰ ਦੀ ਰਹਿਣ ਵਾਲੀ ਹੈ, ਉਹਦੇ ਨਾਲ ਰਿਲੇਸ਼ਨਸ ਹੈ, ਉਹਨਾਂ ਦਾ ਰਿਲੇਸ਼ਨ ਹੈ। ਰੀਟਾ ਦੇ ਦੋ ਮੁੰਡੇ ਹੈ, ਜਿਹੜਾ ਅਮਿਤ ਸ਼ਾਰਦਾ ਹੈਗਾ ਪਹਿਲਾ ਔਰ ਮੋਹਿਤ ਸ਼ਾਰਦਾ। ਇਹਨਾਂ ਦੀ ਉਮਰ 30 ਔਰ 25 ਸਾਲ ਕੇ ਆਸ-ਪਾਸ ਹੈ। ਇਹ ਦੋਨੋਂ ਮੁੰਡੇ ਵੀ ਉਹਦੇ ਨਾਲ ਕਾਫੀ ਮਤਲਬ ਇਹਨਾਂ ਦੀ ਵਾਕਫੀਅਤ ਸੀ। ਵਾਕਫੀਅਤ ਇਤਨੀ ਹੈ ਕਿ ਇਹ ਇਹਨਾਂ ਦੇ ਘਰ ਜਾ ਕੇ, ਚਰਨਜੀਤ ਦੇ ਘਰ ਉੱਥੇ ਹੀ ਰਹਿੰਦੇ ਸੀ ਕਦੋਂ ਕਦੇ, ਕਿ ਰਾਤ ਮੇਂ ਆ ਗਏ, ਰਹਿ ਗਏ, ਫਿਰ ਸਵੇਰੇ ਚਲੇ ਗਏ। ਪਿੱਛੇ ਚਰਨਜੀਤ ਨੇ ਆਪਣੀ ਕੁਝ ਪ੍ਰਾਪਰਟੀ ਸੋਲਡ ਕੀਤੀ ਸੀ, ਤਾਂ ਦੇ ਵਰ ਅਵੇਅਰ ਕਿ ਜੀ ਇਹਦੇ ਕੋਲ ਨਾ ਕੁਝ ਕੈਸ਼ ਪਿਆ ਹੋਇਆ ਹੈ ਐਂਡ ਇਸਕੀ ਪ੍ਰਾਪਰਟੀ ਹੈ ਔਰ ਵਾਰਿਸ ਕੋਈ ਐਸ ਪਰ ਨਾਓ ਹੈ ਨਹੀਂ। ਤੋ ਇਹਨਾਂ ਨੇ ਇਹ ਮੌਕੇ ਦਾ ਫਾਇਦਾ ਉਠਾ ਕੇ ਨਾ ਇੱਕ ਕਨਸਪੀਰੇਸੀ ਕਰ ਲਈ ਉਹਦੇ ਖਿਲਾਫ। ਉਹਦੇ ਘਰ ਰਾਤੀ ਗਏ ਹੈ, ਇਹ ਜਾ ਕੇ ਉੱਥੇ ਹੀ ਠਹਿਰੇ ਹੈ ਔਰ ਜਦੋਂ ਇਹ ਸੋ ਗਿਆ ਹੈ, ਜਦ ਇਹ ਸੋ ਗਿਆ ਹੈ, ਫਿਰ ਰਾਤ ਹੀ ਉੱਠ ਕੇ ਤੇਜ਼ਧਾਰ ਹਥਿਆਰ ਨਾਲ ਉਹਦਾ ਕਤਲ ਕਰ
ਮੈਡਮ, ਕਿੰਨੇ ਰਿਕਵਰੀ ਕਿੰਨੀ ਹੋਈ?
ਰਿਕਵਰੀ ਇੱਥੇ ਸਾਡੇ ਕੋਲ 25,75,000 ਰੁਪਏ, 22,75,000 ਰੁਪਇਆ ਰਿਕਵਰ ਕੀਤਾ ਹੈ ਅਸੀਂ। ਔਰ ਤੁਸੀਂ ਦੇਖ ਵੀ ਸਕਦੇ ਹੋ, ਕੁਝ ਹੋਰ ਸਾਮਾਨ ਵੀ ਹੈ ਜੋ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ, ਜਿਹਨੂੰ ਤਫਤੀਸ਼ ਕੇ ਦੌਰਾਨ ਫਿਰ ਅਸੀਂ ਰਿਕਵਰ ਕਰਾਂਗੇ, ਜੋ ਇਹਨਾਂ ਨੇ ਆਪਣੇ ਔਰ ਵੀ ਖਰਚ ਕੀਤੇ ਹੈ ਪੈਸੇ।
ਮੈਡਮ, ਜਿਹੜਾ ਕਤਲ ਕੀਤਾ ਕਿਸ ਹਥਿਆਰ ਦੇ ਨਾਲ ਕੀਤਾ ਗਿਆ ਸੀ?
ਤੇਜ਼ਧਾਰ ਹਥਿਆਰ ਸਾਡੇ ਮੌਕੇ 'ਤੇ ਇੱਕ ਘਰ ਦਾ ਤੁਸੀਂ ਦੇਖ ਸਕਦੇ ਹੋ, ਰੋਟੀ ਬਣਾਉਣ ਵਾਲਾ ਇੱਕ ਤਵਾ ਹੁੰਦਾ ਹੈ, ਉਹ ਤਵੇ ਦੇ ਨਾਲ ਇਹਨਾਂ ਨੇ ਸਰ ਤੇ ਵਾਰ ਕੀਤਾ ਸੀ। ਔਰ ਗਾੜੀ ਵੀ ਇੱਕ i20 ਇਹਨਾਂ ਦੇ ਕੋਲ ਹੈਗੀ, ਜਿਸ ਗਾੜੀ ਦੇ ਵਿੱਚ ਇਹ ਲੈ ਕੇ ਗਏ ਹੈ ਪੈਸਾ, ਬੈਗ ਔਰ ਕੁਝ ਸੋਨਾ ਚਾਂਦੀ ਵੀ ਹੈ, ਜਿਹੜਾ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ।
ਰਿਕਵਰੀ ਕਰਾਂਗੇ।
ਇਹਦੇ ਵਿੱਚ ਇਹ ਜਿਹੜੀ ਤੁਹਾਡੇ ਕੋਲ ਰਾਸ਼ੀ ਰਿਕਵਰ ਹੋਈ ਹੈ, ਇਹ ਇੰਨੀ ਸੀ ਕਿ ਲੁੱਟ ਜ਼ਿਆਦਾ ਦੀ ਹੋਈ ਔਰ ਰਿਕਵਰ ਥੋੜੀ ਹੋਈ ਔਰ ਜਾਂ ਪ੍ਰਾਪਰਟੀ ਕਿੰਨੇ ਦੀ ਵਿਕੀ ਸੀ, ਕੁਝ ਪਤਾ ਲੱਗਾ?
ਨਹੀਂ, ਇਹ ਜੋ ਹੁਣ ਤੱਕ ਹੀ ਸਾਡੀ ਪੜਤਾਲ ਕੇ ਦੌਰਾਨ ਜੋ ਪਤਾ ਲੱਗਾ ਹੈ, ਜੋ ਅਸੀਂ ਹੁਣ ਤੱਕ ਤਫਤੀਸ਼ ਕੀਤੀ ਹੈ, ਉਹਦੇ ਬਾਰੇ ਇਹ ਪਤਾ ਲੱਗਿਆ ਹੈ ਇਹਨਾਂ ਦੀ ਇੰਟਰੋਗੇਸ਼ਨ ਬਾਅਦ ਕਿ ਪੈਸਾ ਕੁਝ और भी था। ਕੁਝ ਪੈਸਾ ਇਹਨਾਂ ਨੇ ਨਸ਼ਾ ਵਾਸਤੇ ਵੀ ਰੱਖਿਆ, ਖਰਚ ਕੀਤਾ ਹੈ ਔਰ ਕਰੀਬ 1.5 ਲੱਖ का इन्होंने जुआ खेला, ਦੇ ਗੈਂਬਲ।
ਹੂੰ। ਕੋਈ ਟੈਂਟੇਟਿਵ ਅਮਾਉਂਟ ਆ ਪਾਈ ਹੈ ਜੀ ਪ੍ਰਾਇਮਰੀ ਤੌਰ ਤੇ?
ਟੈਂਟੇਟਿਵ ਅਮਾਉਂਟ ਕੋਈ ਅਭੀ ਹੈ ਨਹੀਂ, ਕਿਉਂਕਿ ਸਾਨੂੰ ਇਹ ਨਹੀਂ ਪਤਾ ਕਿ ਘਰ ਦੇ ਵਿੱਚ ਕਿੰਨਾ ਪੈਸਾ ਸੀ, ਹੈ ਨਾ?
ਹੂੰ।
ਔਰ ਇਹਨਾਂ ਨੇ ਕਾਊਂਟਿੰਗ ਵੀ ਕੀਤੀ ਹੈ, ਤਾਂ ਅਬ ਇੰਟਰੋਗੇਸ਼ਨ ਦੌਰਾਨ ਇਹ ਦੱਸਣਗੇ ਕਿ ਕਿੰਨਾ ਪੈਸਾ ਇਹਨਾਂ ਨੇ ਟੋਟਲ ਲੁੱਟਿਆ ਔਰ ਕਿੰਨਾ ਖਰਚ ਕੀਤਾ।
ਹੂੰ। ਹੂੰ।
ਇਹ ਮੈਡਮ ਨਸ਼ੇ ਦੇ ਆਦੀ ਸੀਗੇ।
ਨਸ਼ਾ ਵੀ करते हैं।
ਮੈਡਮ, ਇਹਦੇ 'ਚ ਜਿਹੜੀ ਰੀਟਾ ਸੀ, ਉਹ ਕੀ ਇਨਵੋਲਵ ਸੀਗੀ ਇਸ ਪਲੈਨਿੰਗ ਦੇ ਵਿੱਚ?
ਇਹ ਜਿਹੜੇ ਦੋ ਦੋ
ਉਹਨੂੰ FIR 'ਚ ਰੱਖਿਆ ਗਿਆ ਜਾਂ ਨਹੀਂ?
ਅਜੇ ਤੱਕ ਅਸੀਂ ਨਾ ਵੈਰੀਫਾਈ ਕਰ ਰਹੇ ਹਾਂ। ਅਭੀ ਇਹ ਨਹੀਂ ਕਹਿ ਸਕਤੀ ਉਹਦੀ ਇਨਵੋਲਵਮੈਂਟ ਹੈ ਜਾਂ ਨਹੀਂ ਹੈ, ਬਟ ਡਿਊਰਿੰਗ ਇਨਵੈਸਟੀਗੇਸ਼ਨ ਅਗਰ ਆਏਗੀ ਤਾਂ ਫਿਰ ਨਾਮਜ਼ਦ ਕੀਤਾ ਜਾਏਗਾ।
ਇਹ ਕਤਲ ਦੇ ਵਿੱਚ ਦੋ ਜਣੇ ਜਾਂ ਹੋਰ ਕਿਸੇ ਦੀ ਇਨਵੋਲਵਮੈਂਟ?
ਨਹੀਂ, ਅਜੇ ਤੱਕ तो फिलहाल ड्यूरिंग इन्वेस्टिगेशन ਜਿਹੜੇ ਬੰਦੇ हैं वो दो ही सामने आए हैं। बाकी अगर फर्दर इन्वेस्टिगेशन के दौरान कोई सामने ਆਂਦਾ ਹੈ ਤਾਂ ਉਹਨੂੰ ਵੀ ਨਾਮਜ਼ਦ ਕੀਤਾ ਜਾਏਗਾ।
ਮੈਂ ਕਿਹੜੀ ਧਾਰਾ ਦੇ ਥਰੂ?
ਮੇਰਾ ਨਾਮ ਤਜਿੰਦਰਪਾਲ ਸਿੰਘ, ਵਾਸੀ ਸੁਲਤਾਨਪੁਰ ਲੋਧੀ, ਚੌਂਕ ਚੇਲੇ। ਚਰਨ 'ਚ ਅੱਜ ਤੋਂ ਮਤਲਬ 28 ਤੋਂ 29 ਦੀ ਦਰਮਿਆਨੀ ਰਾਤ ਕਤਲ ਹੋਇਆ ਸੁਲਤਾਨਪੁਰ ਚੌਂਕ ਚੇਲੇ ਵਿੱਚ ਚਰਨਜੀਤ ਸਿੰਘ ਦਾ। ਮੈਂ ਚਰਨ ਸਿੰਘ ਦਾ ਛੋਟਾ ਭਰਾ।
ਜੀ, ਤੇ ਇਹ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਔਰ ਹੁਣ ਤੱਕ ਜਿਹੜੀ ਪੁਲਿਸ ਨੇ ਜੇ ਚਾਹੇ ਜਿਹੜੇ ਮੁਲਜ਼ਮ ਨੇ, ਜਿਹੜੇ ਆਰੋਪੀ ਨੇ, ਉਹ ਫੜ ਲਏ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੇ ਜਿਹੜਾ ਕਾਰਵਾਈ ਹੋਈ ਹੈ, ਚਾਹੇ ਪੁਲਿਸ ਦੀ ਗੱਲ ਕਰ ਲਈਏ ਜਾਂ ਜਿਨ੍ਹਾਂ ਲੋਕਾਂ ਨੇ ਮਾਰਿਆ ਹੈ, ਉਹਨਾਂ ਨੇ ਪਹਿਲਾਂ ਵਿਸ਼ਵਾਸ ਬਣਾਇਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਪੁਲਿਸ ਦੀ ਕਾਰਗੁਜ਼ਾਰੀ ਤਾਂ ਬਹੁਤ ਹੀ ਵਧੀਆ ਰਹੀ ਹੈ।
ਹੂੰ।
ਅਸੀਂ ਅਕਸਰ ਕਹਿ ਦਿੰਦੇ ਹਾਂ ਪੰਜਾਬ ਪੁਲਿਸ ਕਰਦੀ ਕੁਛ ਨਹੀਂ, ਲੇਕਿਨ ਬਟ ਹੁਣ ਸਾਡੇ ਤੇ ਸਿਰ 'ਤੇ ਪਈ, ਅਸੀਂ ਇਹ ਕਹਾਂਗੇ ਪੰਜਾਬ ਪੁਲਿਸ ਜੋ ਕਰਦੀ ਹੈ ਨਾ, ਇਸ ਤੋਂ ਵੱਧ ਬੰਦਾ ਕਰ ਵੀ ਨਹੀਂ ਸਕਦਾ।
ਹੂੰ। ਹੂੰ।
ਸੱਚਾਈ ਦੀ ਗੱਲ ਹੈ। ਹਾਂਜੀ।
ਤੁਹਾਡੇ ਪਿਤਾ ਜੀ ਸਨ? ਤੁਸੀਂ ਇਹ ਸਾਰੇ ਘਟਨਾਕ੍ਰਮ ਨੂੰ ਕਦੀ ਸੋਚਿਆ ਕਿ ਇੱਕ ਜਿਹੜੇ ਆਉਂਦੇ ਨੇ ਘਰ, ਇੱਕ ਵਿਸ਼ਵਾਸ ਬਣਾਇਆ, ਕਦੀ ਉਹ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦੇ ਸਕਦੇ?
ਸਰ, ਇਹ ਕਹਿ ਸਕਦੇ ਹਾਂ ਕਿ ਜਦੋਂ ਇੱਕ ਬੰਦਾ ਆਪਣੇ ਨਾ ਅੱਖਾਂ 'ਤੇ ਪੱਟੀ ਪਾ ਦੇਵੇ ਹੈ ਨਾ, ਕਿ ਆਪਾਂ ਉਸ ਚੀਜ਼ ਨੂੰ ਉੱਧਰ ਜਾ ਨਹੀਂ ਸਕਦੇ ਹੈਗੇ ਹੈ ਨਾ। ਬਸ ਇਹ ਸੀਗਾ ਕਿ ਮੈਂ ਮਤਲਬ ਕਿ ਕਦੀ ਸੋਚਿਆ ਨਹੀਂ ਸੀ ਕਿ ਜਿਹੜੇ ਬੰਦੇ ਆ ਵੀ ਇੱਦਾਂ ਦਾ ਕੰਮ ਵੀ ਇਹ ਕਰ ਸਕਦੇ ਹੈਗੇ।
ਹੂੰ। ਹੁਣ ਅੱਜ ਇਹ ਘਟਨਾ ਵਾਪਰ ਗਈ, ਤੁਹਾਡੇ ਫਾਦਰ ਤੁਹਾਡੇ ਵਿੱਚ ਨਹੀਂ ਰਹੇ, ਤਾਂ ਇਹ ਜਿਹੜੀ ਪੁਲਿਸ ਨੇ ਐਕਟੀਵਿਟੀ ਕੀਤੀ ਹੈ, ਕੋਈ ਹੋਰ ਵੀ ਉਹਨਾਂ ਤੋਂ ਮੰਗ ਹੈਗੀ ਹੈ ਪੁਲਿਸ ਤੋਂ?
ਬਸ ਸਰ, ਮੰਗ ਤਾਂ ਇਹੀ ਹੈ ਕਿ ਜੋ ਇਹਦੇ ਵਿੱਚ ਹੋਰ ਵੀ ਕੋਈ ਸ਼ਾਮਲ ਹੈਗਾ, ਬਸ ਸਜ਼ਾ ਸਖਤ ਤੋਂ ਸਖਤ, ਇੰਨੀ ਸਖਤ ਮਿਲੇ ਨਾ ਕਿ ਇਹਨਾਂ ਨੂੰ ਪਤਾ ਲੱਗੇ ਵੀ ਕਿੱਦਾਂ ਤੁਸੀਂ ਕਿਸੇ ਇਨਸਾਨ ਦੀ ਜਾਨ ਲੈ ਰਹੇ ਹੈਗੇ ਹੋ। ਇਹਨਾਂ ਨੂੰ ਅਹਿਸਾਸ ਤਾਂ ਹੋਵੇ, ਇਹਨਾਂ ਦੀ ਰੂਹ ਤਾਂ ਕੰਬੇ।